ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਇੱਕ ਸੌ ਬਾਈਵਾਂ ਦਿਨ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ। ਅੱਜ ਤੁਹਾਡੇ ਲਈ ਲੈ ਕੇ ਆਏ ਇੱਕ ਦੇ ਚਾਰ ਪੇਚਾਂ ਵਾਲੀ ਗੁਰਮੁਖੀ ਦਸਤਾਰ। ਪਹਿਲੀ ਵਾਰ ਅਪਲੋਡ ਕੀਤੀ ਹੈ ਇਹ ਵੀਡੀਓ, ਇਸ ਲਈ ਦੱਬ ਕੇ ਸ਼ੇਅਰ ਕਰ ਦਿਓ ਜੀ। ਸਭ ਤੋਂ ਪਹਿਲਾਂ ਦਸਤਾਰ ਨੂੰ ਇਸ ਤਰੀਕੇ ਨਾਲ ਵਿਛਾ ਕੇ ਗਿੱਲਾ ਕਰ ਲਾਂਗੇ ਹਰ ਇੱਕ ਹਿੱਸੇ ਤੋਂ, ਫਿਰ ਇਸ ਤਰੀਕੇ ਨਾਲ ਪੂਣੀ ਕਰਾਂਗੇ ਇਕੱਠਾ ਕਰਕੇ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਇਸ ਤਰੀਕੇ ਨਾਲ ਦੋ ਲੜ ਬਣਾਵਾਂਗੇ। ਫਿਰ ਇਸ ਜਗ੍ਹਾ ਤੋਂ ਫੜ ਕੇ ਤੀਜਾ ਲੜ ਬਣਾਵਾਂਗੇ ਤੇ ਅਖੀਰਲੇ ਪੱਲੇ ਨੂੰ ਚੌਥਾ ਲੜ ਬਣਾਵਾਂਗੇ। ਇਸ ਤਰੀਕੇ ਨਾਲ ਤੁਸੀਂ ਸਾਰੀ ਪੂਣੀ ਕਰ ਲੈਣੀ ਹੈ, ਦੋਨਾਂ ਹਿੱਸਿਆਂ ਤੋਂ ਪ੍ਰੈਸ ਕਰਦੇ ਜਾਵਾਂਗੇ। ਇਸ ਤਰੀਕੇ ਨਾਲ ਤੁਹਾਡੇ ਚਾਰ ਲੜ ਚੰਗੀ ਤਰ੍ਹਾਂ ਪ੍ਰੈਸ ਹੁੰਦੇ ਜਾਣਗੇ। ਜੇਕਰ ਪੂਣੀ ਦਾ ਕੋਈ ਵੀ ਹਿੱਸਾ ਨਾ ਸਮਝ ਆਇਆ ਹੋਵੇ ਤਾਂ ਪੂਰੀ ਵੀਡੀਓ YouTube ਤੇ ਜਾ ਕੇ ਦੇਖ ਲਿਓ, ਲਿੰਕ ਬਾਇਓ ਦੇ ਵਿੱਚ ਹੈ। ਫਿਰ ਸਿਰ ਦੇ ਵਿੱਚ ਘਰ ਜੂੜਾ ਸਾਹਿਬ ਨੂੰ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਐਕਸਟਰਾ ਕੱਪੜਾ ਰੱਖਦੇ ਹੋਏ ਦੋਨਾਂ ਸਾਈਡਾਂ ਤੇ ਇਸ ਤਰੀਕੇ ਨਾਲ ਬੇਸ ਨੂੰ ਸਜਾ ਲੈਣਾ। ਉਸ ਮਾਲਕ ਦਾ ਨਾਮ ਲੈ ਕੇ ਪਹਿਲੇ ਪੱਲੇ ਨੂੰ ਇਸ ਜਗ੍ਹਾ ਤੇ ਫਸਾ ਕੇ ਪਹਿਲੇ ਪੱਲੇ ਤੋਂ ਹੀ ਚਾਰ ਲੜ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖਾਂਗੇ। ਇਸ ਤਰੀਕੇ ਨਾਲ ਪੱਲੇ ਅਸੀਂ ਸਾਫ਼ ਕਰਦੇ ਜਾਵਾਂਗੇ, ਪਿੱਛੇ ਤੱਕ ਖਿੱਚ ਕੇ ਪੱਲੇ ਲਗਾਉਣੇ ਨੇ ਤੇ ਸਿਲਾਈ ਨਾਲ ਨਾਲ ਦੀ ਨਾਲ ਸਾਫ਼ ਕਰਦੇ ਜਾਵਾਂਗੇ। ਲੜਾਂ ਦੇ ਵਿਚਲਾ ਗੈਪ ਆ ਜਿਹੜਾ ਪੂਰੀ ਤਰ੍ਹਾਂ ਬਰਾਬਰ ਰੱਖਣਾ ਹੈ ਪਿੱਛੇ ਤੱਕ। ਦਸਤਾਰ ਵੀ ਦੋਨਾਂ ਹਿੱਸਿਆਂ ਤੋਂ ਬਰਾਬਰ ਗੋਲ ਹੋਣੀ ਚਾਹੀਦੀ ਹੈ, ਦਸਤਾਰ ਟਾਈਟ ਹੋਵੇ। ਪਿੱਛੇ ਤੱਕ ਸਾਰੇ ਪੇਚ ਸਾਫ਼ ਕਰਦੇ ਹੋਏ ਲਗਾਵਾਂਗੇ। ਸਿਲਾਈ ਦੀ ਮਦਦ ਨਾਲ ਦੇਖ ਲੈਣਾ ਹੈ, ਉੱਪਰਲੇ ਪੇਚਾਂ ਦਾ ਗੈਪ ਆ ਵੀ ਜਿਹੜਾ ਤੁਸੀਂ ਬਰਾਬਰ ਰੱਖਣ ਦੀ ਕੋਸ਼ਿਸ਼ ਕਰਨੀ ਹੈ। ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲਣ, ਇਸ ਗੱਲ ਦਾ ਧਿਆਨ ਰੱਖਣਾ ਹੈ। ਚਾਰ ਚਾਰ ਪੇਚਾਂ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਾਂਗੇ। ਅਖੀਰਲੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਇਸ ਜਗ੍ਹਾ ਤੇ ਅੰਦਰ ਕਰ ਦੇਵਾਂਗੇ। ਦੂਜੇ ਸ਼ੀਸ਼ੇ ਦੇ ਕੇ ਸਾਰੇ ਪੇਚਾਂ ਨੂੰ ਉੱਪਰਲਿਆਂ ਨੂੰ ਸਾਫ਼ ਕਰਾਂਗੇ ਤੇ ਖੱਬੇ ਪਾਸੇ ਵੀ ਸਾਰੀਆਂ ਜੋੜੀਆਂ ਦਾ ਗੈਪ ਆ ਉਹ ਬਰਾਬਰ ਕਰਾਂਗੇ। ਫਿਰ ਉੱਪਰਲੇ ਪੱਲੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਖੋਲ ਕੇ ਸਿਰ ਤੇ ਵਿਛਾ ਲੈਣਾ, ਫਿਰ ਦੋਨਾਂ ਹਿੱਸਿਆਂ ਤੋਂ ਚੰਗੀ ਤਰ੍ਹਾਂ ਅੰਦਰ ਕਰ ਦੇਵਾਂਗੇ। ਇਸ ਦਸਤਾਰ ਦੀ ਪੂਰੀ ਵੀਡੀਓ ਤੁਸੀਂ YouTube ਤੇ ਵੀ ਜਾ ਕੇ ਦੇਖ ਸਕਦੇ ਹੋ, ਜਿੱਥੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਦੇ ਵਿੱਚ ਸਮਝਾਇਆ ਹੋਇਆ ਸਟੈਪ ਬਾय ਸਟੈਪ। ਤੇ ਜੇਕਰ ਵਧੀਆ ਲੱਗੇ ਤਾਂ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਰਕੇ ਕਮੈਂਟ ਕਰਨਾ ਨਾ ਭੁੱਲਿਓ। ਤੇ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਦੇ ਰਹਿਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।